ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਮਾਮਲਾ Amritsar ਦੇ ਕਚਹਿਰੀ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਅੱਜ ਕੁਝ ਰਾਹਗੀਰ ਨੌਜਵਾਨਾਂ ਵੱਲੋਂ ਦਰਖਤ ਤੇ chaina dor ਨਾਲ ਲਟਕੇ ਕਾਂ ਦੀ ਜਾਨ ਬਚਾ ਇਨਸਾਨੀਅਤ ਦੀ ਅਨੋਖੀ ਮਿਸਾਲ ਕਾਇਮ ਕੀਤੀ ਹੈ। ਜਿਸ ਦੇ ਚੱਲਦੇ ਉਹਨਾਂ ਰਾਹਗੀਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਥੋਂ ਗੁਜ਼ਰਦੇ ਸਮੇਂ ਦੇਖਿਆ ਕਿ ਇੱਕ ਕਾਂ chaina dor ਵਿੱਚ ਫਸਿਆ ਦਰਖਤ ਤੇ ਲਟਕ ਰਿਹਾ ਸੀ, ਜਿਸ ਨੂੰ ਹੇਠਾਂ ਉਤਾਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਚਾਈ ਜ਼ਿਆਦਾ ਹੋਣ ਦੇ ਕਰਕੇ ਜਦੋਂ ਬਹੁਤ ਮੁਸ਼ੱਕਤ ਤੋਂ ਬਾਅਦ ਕਾਂ ਹੇਠਾਂ ਨਹੀਂ ਲੱਥਾ ਤਾਂ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਮੰਗਾ ਕੇ ਉਸ ਕਾਂ ਦੀ ਜਾਨ ਬਚਾਈ ਅਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਜਲਦ ਤੋਂ ਜਲਦ ਅਜਿਹੀ ਡਰੈਗਨ ਡੋਰ ਤੋਂ ਤੌਬਾ ਕਰਨ ਤਾਂ ਜੋ ਭਵਿੱਖ ਵਿੱਚ ਇਨਸਾਨ ਅਤੇ ਬੇਜ਼ੁਬਾਨ ਇਸ ਡਰੈਗਨ ਡੋਰ ਦਾ ਸ਼ਿਕਾਰ ਨਾ ਬਣਨ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਗੱਲਬਾਤ।
ਨਾਮ ਦੱਸ ਕੇ ਸਭ ਤੋਂ ਕੀ ਗੱਲ ਹੋਈ ਹੈ ਤੇ ਕਿਹੜੀ ਜਗ੍ਹਾ ਤੇ,
ਮੇਰਾ ਨਾਮ ਮਨਪ੍ਰੀਤ ਆ ਸਰ, ਮੈਂ Amritsar ਦਾ ਰਹਿਣ ਵਾਲਾ ਵਾਂ। ਗੱਲ ਕੁਛ ਨਹੀਂ ਭਾਜੀ, ਇੱਥੇ ਕਾਂ ਅੜਿਆ ਇੱਕ ਵਿਚਾਰਾ, ਇਹ ਕੈਂਟ ਰੋਡ ਤੇ ਆ ਭਾਜੀ, ਠੀਕ ਹੈ, Amritsar ਕੈਂਟ ਰੋਡ ਤੇ ਕਚਹਿਰੀ ਦੇ ਲਾਗੇ।
ਕਿੱਥੇ, ਕਿਹੜੀ ਜਗ੍ਹਾ? ਕੈਂਟ ਰੋਡ ਤੋਂ।
ਕਾਂ ਇੱਕ ਜੀਵ ਹੀ ਆ ਵਿਚਾਰਾ ਜੀ, ਉਹਦੀ ਜਾਨ ਤੜਫ ਕੇ ਵੇਖ ਕੇ ਸਾਡੇ ਕੋਲ ਰਹਿ ਨਹੀਂ ਗਿਆ। ਅਸੀਂ ਇੱਕ ਘੰਟਾ ਹੋ ਗਿਆ ਲਾਹੁਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਡੇ ਕੋਲ ਨਹੀਂ ਹੱਥ ਫੜਿਆ ਉੱਤੇ, ਕਾਫੀ ਉਚਾਈ ਤੇ ਸੀ। ਫਿਰ ਸਾਨੂੰ ਕਿਸੇ ਨੇ ਕਿਹਾ ਕਿ ਫਾਇਰ ਬ੍ਰਿਗੇਡ ਨੂੰ ਫੋਨ ਕਰੋ, ਫਿਰ ਅਸੀਂ 101 ਤੇ ਫੋਨ ਕੀਤਾ। ਚਲੋ ਇਹਨਾਂ ਵੀਰਾਂ ਦਾ ਬਹੁਤ ਮਾਨ ਸਨਮਾਨ ਕੀਤਾ, ਵੀਰਾਂ ਆਪਣੇ ਪੂਰੇ ਟਾਈਮ ਤੇ ਹਾਜ਼ਰ ਹੋਏ ਆ ਕੇ। ਹਾਜ਼ਰ ਹੋਏ ਤੇ ਇਹਨਾਂ ਨੇ ਆਪਣੇ ਜਿੰਨਾ ਵੀ ਵਾਹ ਪਿੱਛੇ ਲੱਗੀ ਆ ਕਿ ਭਾਜੀ ਇਹ ਕਾਂ ਲਾਤਾ ਵਾ, ਚਲੋ ਅਗਲੇ ਜਾਨ ਬਚ ਗਈ ਹੈ, ਠੀਕ ਹੈ। ਚਲੋ ਇਨਸਾਨ ਤਾਂ ਹੈ ਨਹੀਂ, ਇਨਸਾਨੀਅਤ ਨਾਂ ਤੇ ਕੰਮ ਕਰਨਾ ਚਾਹੀਦਾ ਭਾਜੀ ਆਪਾਂ ਨੂੰ। ਬਾਕੀ ਇੱਕ ਖਾਸ ਤੌਰ ਤੇ ਬੇਨਤੀ ਆ ਜੀ, chaina dor ਤੇ ਪਾਬੰਦੀ ਹੋਣੀ ਚਾਹੀਦੀ ਹੈ ਭਾਜੀ। ਹਜੇ ਤਾਂ ਲੋਹੜੀ ਦਾ ਤਿਉਹਾਰ ਵੀ ਨਹੀਂ ਆਇਆ, ਜੇ ਲੋਹੜੀ ਦਾ ਤਿਉਹਾਰ ਹੋ ਗਿਆ ਫਿਰ ਕੀ ਹੋਊਗਾ ਭਾਜੀ? ਅਰੇ ਇੰਨਾ ਟਾਈਮ ਪਹਿਲਾਂ ਹੀ ਲੋਕ chaina dor ਨਾਲ ਗੁੱਡੀਆਂ ਉਡਾਉਂਦੇ ਆ, ਗਾਂਹ ਇੱਥੇ ਸਖਤ ਕਾਨੂੰਨ ਕਰਨੀ ਚਾਹੀਦੀ ਆਪਾਂ ਨੂੰ।
ਕਾਰਵਾਈ ਕੀਤੀ ਜਾਵੇ। ਪਰ ਲੱਗਦਾ ਕਿ ਜੀਵ ਜੰਤੂ ਇਦਾਂ ਮਰਦੇ ਨੇ chaina dor ਕਰਕੇ, ਕਈ ਹਾਦਸੇ ਵਾਪਰ।
ਜੀ ਵੀ ਮਰਦੇ ਨੇ ਭਾਜੀ, ਜੀ ਵੀ ਮਰਦੇ ਆ, ਬੰਦੇ ਵੀ ਮਰਦੇ ਆ, ਕਿੰਨੇ ਭਾਜੀ ਹਾਦਸੇ ਹੋਏ ਆ।
ਲੱਗਦਾ ਸਰਕਾਰ ਕਿਉਂ ਨਹੀਂ
ਆਂਦੀ ਹੈ ਚੀਜ਼ਾਂ ਕਿਸ ਤਰ੍ਹਾਂ ਬੰਦ ਕਿਉਂ ਨਹੀਂ ਕਰਦੀ?
ਹਾਂਜੀ,
ਲੱਗਦਾ ਪ੍ਰਸ਼ਾਸਨ ਨੂੰ ਨਕੇਲ ਕੱਸਣੀ ਚਾਹੀਦੀ ਚਾਈਨਾ ਡੋਰਾਂ ਨੂੰ।
ਪ੍ਰਸ਼ਾਸਨ ਨੂੰ ਭਾਜੀ ਹਜੇ ਮੈਂ ਕਹਿੰਦਾ ਤਿਉਹਾਰ ਨਹੀਂ ਆਇਆ, ਪਹਿਲਾਂ ਹੀ ਇਹ ਕੰਮ ਤੇ ਗਾਂਹ ਕੀ ਹੋਏਗਾ? ਇਹ ਤੋਂ ਪਹਿਲਾਂ ਕਿ ਇਹ ਚੀਜ਼ ਵੇਖਦੇ ਹੋਏ ਅਨੁਸਾਰ ਉਹਨਾਂ ਨੂੰ ਪਹਿਲਾਂ ਹੀ ਪਾਬੰਦੀ ਪਾਉਣੀ ਚਾਹੀਦੀ ਹੈ ਚੀਜ਼ ਤੇ।
ਮੇਰੀ ਪ੍ਰਸ਼ਾਸਨ ਹੀ ਸਭ ਕੁਝ ਕਰਾਉਂਦਾ ਆ।
ਮਨ ਨੂੰ ਕਿੰਨੀ ਖੁਸ਼ੀ ਹੋ ਰਹੀ ਕਿਸੇ ਜੀਵ ਜੰਤੂ ਦੀ,
ਮੈਂ ਕਹਿੰਦਾ ਕਿ ਭਾਜੀ ਬਹੁਤ ਜ਼ਿਆਦਾ ਚਲੋ ਇੱਕ ਇਨਸਾਨੀਅਤ ਨਾਲ ਦੇ ਕੰਮ ਕਰਨਾ ਚਾਹੀਦਾ, ਹਰੇਕ ਨੂੰ ਕਰਨਾ ਚਾਹੀਦਾ ਭਾਜੀ।
ਮਤਲਬ ਕਿ ਇਹ ਵੀ ਸੇਵਾ ਇੱਕ। ਹਾਂਜੀ ਹਾਂਜੀ, ਬਿਲਕੁਲ।
ਸੇਵਾ ਮਹਾਰਾਜ ਅਰਦਾਸ ਆ ਜੀ ਅਸੀਂ।
ਕਈ ਮੁੱਖ ਮੋੜ ਜਾਂਦੇ ਨੇ ਇੱਦਾਂ ਚੀਜ਼ਾਂ ਵੇਖ ਕੇ ਜੀ।
ਚਲੋ ਕੋਈ ਨਹੀਂ ਭਾਜੀ, ਮੁੱਖ ਨਹੀਂ ਮੋੜਦੇ ਮਹਾਰਾਜ, ਚਲੋ ਮਹਾਰਾਜ ਉਹਨਾਂ ਨੂੰ ਮੱਤ ਪਾਵੇ, ਮੱਤ ਬੁੱਧੀ ਬਖਸ਼ੇ ਭਾਜੀ, ਪਰ ਇਹ ਚੀਜ਼ ਜ਼ਰੂਰੀ ਹੈ ਭਾਜੀ।
ਠੀਕ ਹੈ ਸਰ, ਆਪਣਾ ਨਾਮ ਦੱਸ ਕੇ ਜੀ।
ਸਰ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਇੱਥੋਂ Amritsar ਦਾ ਹੀ ਵਾਸੀ ਹਾਂ।
ਸਾਹਮਣੇ ਦੇਖ।
ਮੈਂ ਕੁਦਰਤੀ ਇੱਥੋਂ ਕਚਹਿਰੀ ਤੋਂ ਸਿੱਧਾ ਆਪਣੇ ਆਫਿਸ ਜਾ ਰਿਹਾ ਸੀ, ਦੇਖਿਆ ਤੇ ਦੋ ਮੁੰਡੇ ਇਹਨਾਂ ਨੂੰ ਖਲੋਤੇ ਪਏ ਉੱਪਰ ਦੇਖ ਰਹੇ। ਮੈਂ ਕੀ ਹੋਇਆ? ਕਹਿੰਦੇ ਕਾਂ ਲੱਗਾ ਹੋਇਆ ਉੱਪਰ, ਦੇਖੋ ਡੋਰ ਨਾਲ ਫਸਿਆ। ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਫਿਰ ਮੈਂ ਖਲੋਤਾ, ਚਲੋ ਥੋੜ੍ਹੀ ਬਹੁਤੀ ਇਹਨਾਂ ਦੀ ਮਦਦ ਕੀਤੀ ਜਾਵੇ। ਮੈਂ ਤੇ ਆਮ ਪਬਲਿਕ ਨੂੰ ਸਭ ਨੂੰ ਕਹਿੰਦਾ, ਕੋਈ ਜਾਨਵਰ, ਕੋਈ ਪੰਛੀ ਇਸ ਤਰ੍ਹਾਂ ਤੁਹਾਨੂੰ ਲੱਭਦਾ, ਉਹਦੀ ਸੇਵਾ ਕਰੋ, ਉਹਨੂੰ ਕੋਈ ਫਸਿਆ ਉਤਾਰੋ। ਇਸ ਤਰ੍ਹਾਂ ਹੀ ਪਲਾਂਟ ਪੌਦੇ ਵਗੈਰਾ ਲਗਾਓ ਤੇ ਸਾਰੇ ਇਸ ਤਰ੍ਹਾਂ ਹੀ ਆਪਣੇ ਇਨਵਾਇਰਮੈਂਟ ਨੂੰ ਸਹੀ ਕਰੀਏ। ਤੇ ਹੁਣ ਹੁਣ ਮੈਨੂੰ ਵੀ ਬੜੀ ਖੁਸ਼ੀ ਹੋਈ ਹੈ ਕਿ ਇਹਨਾਂ ਮੁੰਡਿਆਂ ਨੇ ਵਿਚਾਰਿਆਂ ਨੇ ਕਾਂ ਫਸਿਆ ਉਤਾਰਤਾ ਔਰ ਉਹ ਵੀ ਇੱਥੋਂ ਚਲਾ ਗਿਆ, ਬਿਲਕੁਲ ਸਹੀ ਉਤਰ ਗਿਆ ਤੇ ਚਲਾ ਗਿਆ।
ਲੱਗਦਾ ਕਿ chaina dor ਤੇ ਨਕੇਲ ਕੱਸੀ ਹੈ।
ਔਰ ਆਮ ਜਨਤਾ ਵੀ ਇਹਨਾਂ ਦੀ ਸੇਵਾ ਕਰੇ ਸਾਰੇ।
ਲੱਗਦਾ ਕਿੰਨੀ ਖੁਸ਼ੀ ਹੋ ਰਹੀ ਹੈ ਕਿ ਇੱਕ ਜੀਵ ਜੰਤੂ ਦੀ ਬਚਾਈ।
ਬਹੁਤ ਖੁਸ਼ੀ ਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ।
chaina dor ਨੂੰ ਲੈ ਕੇ ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
chaina dor ਸਰ ਹੁਣ ਬੰਦ ਹੋਣੀ ਚਾਹੀਦੀ ਹੈ। ਇਸ ਵਾਰ ਵੈਸੇ ਪੁਲਿਸ ਨੇ ਕਾਫੀ ਸਖਤਾਈ ਕੀਤੀ, ਜਿਹਦੇ ਕਰਕੇ chaina dor ਮਾਰਕੀਟ 'ਚ ਕਾਫੀ ਘੱਟ ਵਿਕੀ ਐਤਕੀ ਲੋਹੜੀ ਦੇ ਬਸੰਤ ਦੇ। ਔਰ ਅੱਗੋਂ ਵੀ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਇਹ ਬੰਦ ਹੋਣੀ ਚਾਹੀਦੀ।
ਪਰ ਲੱਗਦਾ ਕਿ ਕਈ ਕਾਲੀਆਂ ਭੇਡਾਂ ਕਈ ਹੈਗੀਆਂ ਨੇ ਵਿੱਚ।
ਨਹੀਂ, ਇਹਦੇ ਬਾਰੇ ਨਹੀਂ ਪਤਾ, ਇਹਦੇ ਬਾਰੇ।